ਕੁਰਸੀਆਂ ਕਿੱਥੋਂ ਆਈਆਂ ਨੇ ਜਿਹੜੀਆਂ ਤੁਸੀਂ ਲੋਡ ਕਰ ਰਹੇ ਹੋ?
ਇਹ ਦਿੱਲੀ ਤੋਂ ਜੀ।
ਅੱਗੇ ਨੂੰ ਆ ਜਾਓ ਭਾਜੀ। ਹਾਂ, ਇਹ ਇਹ ਕਿੱਥੋਂ ਆਈਆਂ ਬਾਈ ਜੀ ਇਹ ਕੁਰਸੀਆਂ?
ਹਾਂਜੀ, ਦਿੱਲੀ ਦਿੱਲੀ ਤੋਂ ਜੀ।
ਅੱਛਾ ਜੀ, ਇਹ ਇੱਕ ਟਰੱਕ ਦਾ ਕਿੰਨਾ ਕੁ ਖਰਚਾ ਆ ਜਾਂਦਾ ਅੰਦਾਜ਼ਨ, ਜੇਕਰ ਕਿਸੇ ਨੇ ਪ੍ਰੋਗਰਾਮ ਕਰਵਾਉਣਾ ਹੋਵੇ, ਦਿੱਲੀ ਤੋਂ ਪੰਜਾਬ ਆਉਂਦੀਆਂ ਨੇ, ਕਿੰਨਾ ਕੁ ਖਰਚਾ ਆ ਜਾਂਦਾ ਕੁਰਸੀਆਂ ਦਾ?
ਹਾਂਜੀ, ਇਹਦਾ ਹੀ ਪਤਾ ਨਹੀਂ ਮੈਨੂੰ ਜੀ, ਇਹਦਾ ਹੀ ਪਤਾ ਨਹੀਂ।
ਹਾਂ, ਤੁਸੀਂ ਦਿੱਲੀ ਤੋਂ ਆਏ ਹੋ?
ਹਾਂਜੀ ਹਾਂਜੀ। ਉਹ ਤਾਂ
ਅੱਛਾ, ਕਦੋਂ ਤੁਸੀਂ ਚੱਲੇ ਸੀਗੇ ਜਾਂ ਕਦੋਂ ਕੁਰਸੀਆਂ ਲੈ ਕੇ ਜਲੰਧਰ ਪਹੁੰਚੇ ਸੀ?
ਇਹ ਜੀ ਇਹ ਅੱਠ ਵਜੇ ਚਲੇ ਸੀ ਅਬ ਅੱਠ ਤਰੀਕ ਨੂੰ ਰਾਤ ਦੇ ਸਮੇਂ ਕਿ ਘੱਟੋ ਗਿਆ ਗਿਆਰਾਂ ਬਾਰਾਂ ਵਜੇ, ਫਿਰ ਉਹ ਉਰੇ ਸਵੇਰੇ ਆਏ, ਸਵੇਰੇ ਦਸ ਗਿਆਰਾਂ ਵਜੇ ਕਰੀਬ।
ਹਾਂ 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 ਹਾਂ, ਮਤਲਬ ਹੁਣ ਕਿੰਨੇ ਦਿਨ ਹੋ ਗਏ ਇੱਥੇ ਤੁਹਾਨੂੰ ਬੈਠਿਆਂ ਨੂੰ?
ਇਹ ਹੋ ਗਏ ਬਾਰਾਂ ਤਰੀਕ ਹੋ ਗਿਆ ਜੱਟ ਲਾ ਲਓ ਤੁਸੀਂ।
ਚਾਰ ਦਿਨ ਹੋ ਗਏ।
ਹਾਂਜੀ, ਚਾਰ ਦਿਨ ਹੋ ਗਏ।
ਚਾਰ ਦਿਨ ਹੋ ਗਏ ਜੀ। ਇਹ ਦਿੱਲੀ ਤੋਂ ਕੁਰਸੀਆਂ ਆਈਆਂ ਨੇ ਜਲੰਧਰ।
ਲਓ ਜੀ, ਕੁਰਸੀਆਂ ਵੀ ਸਾਡੇ। ਵੱਡੀ ਗੱਲ, ਵੱਡਾ ਸਵਾਲ,
ਜਲੰਧਰ ਇਹ ਪ੍ਰੋਗਰਾਮ ਹੈ, ਬਲਟਨ ਪਾਰਕ ਦੇ ਵਿੱਚ ਪ੍ਰੋਗਰਾਮ ਹੈ, ਪੰਜਾਬ ਸਰਕਾਰ ਦਾ ਖਰਚਾ, ਕੁਰਸੀਆਂ ਆ ਰਹੀਆਂ ਨੇ ਦਿੱਲੀ ਤੋਂ, ਵੱਡੇ ਸਵਾਲ ਖੜੇ ਹੋ ਰਹੇ ਨੇ।
ਵੱਡਾ ਵੱਡਾ।
ਤਾਂ ਆਪਾਂ ਤੁਹਾਨੂੰ ਗੱਡੀਆਂ ਜ਼ਰੂਰ ਦਿਖਾ ਦਿੰਨੇ ਆ, ਕੁਰਸੀਆਂ ਵੀ ਦਿੱਲੀ ਤੋਂ ਆਈਆਂ ਹੋਈਆਂ ਨੇ। ਜਲੰਧਰ 'ਚ ਪ੍ਰੋਗਰਾਮ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਦਿੱਲੀ ਤੋਂ ਹਾਰੇ ਹੋਏ ਨਕਾਰੇ ਹੋਏ ਇੱਥੇ ਪਹੁੰਚ ਰਹੇ ਨੇ, ਸਮਾਨ ਵੀ ਦਿੱਲੀ ਤੋਂ ਪਹੁੰਚ ਰਿਹਾ। ਗੱਡੀ ਦਾ ਇੱਕ ਵਾਰ ਨੰਬਰ ਤੁਹਾਨੂੰ ਜ਼ਰੂਰ ਦਿਖਾ ਦਿੰਨੇ ਆ, ਇਹ ਵੀ ਦਿੱਲੀ ਨੰਬਰ ਹੈ, ਇਹ ਇੱਕ ਵਾਰ ਅੱਗੇ ਹੋ ਕੇ ਜ਼ਰੂਰ ਦਿਖਾ ਦਿਓ, ਇਹ ਦਿੱਲੀ ਨੰਬਰ ਗੱਡੀ ਹੈ। ਦਿੱਲੀ ਤੋਂ ਪੰਜਾਬ ਜਿਹੜੇ ਹਾਰੇ ਹੋਏ ਨਕਾਰੇ ਹੋਏ ਇੱਥੇ ਪਹੁੰਚ ਰਹੇ ਨੇ, ਤਾਂ ਸਮਾਨ ਵੀ ਜਿਹੜਾ ਜਲੰਧਰ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈ। ਇਹ ਇਹ ਇੱਕ ਵਾਰ ਇੱਧਰਲੇ ਪਾਸੇ ਆ, ਇਹ ਦਿੱਲੀ ਦੀਆਂ ਗੱਡੀਆਂ ਆਈਆਂ। ਏਸੀ ਦਿਖਾ ਸਕਦੇ ਆ ਕਿ ਏਸੀ ਨੇ ਜਿਹੜੇ ਸਪੈਸ਼ਲੀ ਉਹ ਵੀ ਦਿੱਲੀ ਤੋਂ ਆਏ ਨੇ। ਇਹ ਵੱਡੀ ਗੱਲ ਹੈ, ਪ੍ਰੋਗਰਾਮ ਪੰਜਾਬ ਦੇ ਵਿੱਚ ਹੋਵੇ, ਪੰਜਾਬ ਦੇ ਲੋਕਾਂ ਦੇ ਟੈਕਸ ਦਾ ਪੈਸਾ ਲੱਗਦਾ ਹੋਵੇ, ਸਮਾਨ ਆਵੇ ਦਿੱਲੀ ਤੋਂ, ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ। ਕੀ ਪੰਜਾਬ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਜਿਹੜੇ ਕਿਰਤੀ ਲੋਕ ਨੇ, ਟੈਂਟ ਵਾਲੇ ਲੋਕ ਨੇ ਜਾਂ ਜਿਹੜੇ ਸਟੇਜਾਂ ਵਗੈਰਾ ਲਗਾਉਂਦੇ ਨੇ, ਉਹਨਾਂ ਦਾ ਸਮਾਨ ਭਗਵੰਤ ਮਾਨ ਸਾਹਿਬ ਨੂੰ ਪਸੰਦ ਨਹੀਂ ਆਉਂਦਾ? ਇਹ ਆਪਣੇ ਆਪ ਦੇ ਵਿੱਚ ਸਵਾਲ ਹੈ। ਆਹ ਨੰਬਰ ਤੁਹਾਨੂੰ ਦਿਖਾ ਦਿੰਨੇ ਆ, ਆਹ ਟਰੱਕ ਆਇਆ ਹੋਇਆ ਦਿੱਲੀ ਨੰਬਰ, ਇਹ ਦਿੱਲੀ ਤੋਂ ਏਸੀ ਆਏ ਹੋਏ ਆ ਜੀ। ਉਹ ਇੱਕ ਵਾਰ ਟਰੱਕ ਦੇ ਉੱਪਰ ਜ਼ਰੂਰ ਦਿਖਾ ਦਿਓ ਕਿ ਉਹ ਜਿਹੜਾ ਜਿਹੜੇ ਏਸੀ ਨੇ ਉਹ ਦਿੱਲੀ ਤੋਂ ਆਏ ਹੋਏ ਨੇ। ਦਿੱਲੀ ਸੇ ਆਏ ਹੋ ਆਪ?
नहीं, मजदूरी करने आया यहाँ पे।
अच्छा, कहाँ से आए हो आप?
दिल्ली से।
आप दिल्ली से स्पेशली आए हो यहाँ पे?
नहीं, दिहाड़ी बुलाया है।
हाँ, दिहाड़ी पे बुलाया है।
हाँ हाँ, दिल्ली से।
दिहाड़ी पे दिल्ली से बुलाया आपको? क्या लादने के लिए यहाँ पे आए हो?
मशीन, ऐसी मशीन।
मशीन कौन सी मशीन है? AC machine. कितने एसी इस गाड़ी में रखे हुए हैं?
ये तो मालूम नहीं है कितने।
अच्छा,
गाड़ी तो भरी है सारी भी।
सारी गाड़ी भरी हुई है ना?
हाँ, बड़ी हुई।
अच्छा, ये दिल्ली में काम नहीं है? दिल्ली में काम कम है जो आपको पंजाब में भेजा गया है?
नहीं नहीं, है काम है, दिल्ली में
हाँ,
नहीं, किसने बुलाया आपको?
काम है।
जहाँ पे आम आदमी पार्टी का काम होता है वहाँ पे दिल्ली से लोग आते हैं?
नहीं नहीं, कहीं भी बुला लेते हैं।
हाँ,
कहीं भी बुला लेते, जहां पर आम आदमी पार्टी का प्रोग्राम होता है वहां पर बुला लेते हैं।
हाँ, वहाँ पे सामान लगते हैं।
हाँ, वहां पर सामान लग।
हाँ, बुला।
कितने दिन में आप दिल्ली से यहाँ पंजाब पहुँचे और कितने दिन हो गए यहाँ पे आए हुए को आप?
एक रोज़ चार पाँच घंटे लगा दिल्ली से आने में।
ਹਾਂ, ਬਿਲਕੁਲ। ਤਾਂ ਇਹ ਮਜ਼ਦੂਰ ਨੇ, ਇਹ- ਇਹਨਾਂ ਦੀ ਕੋਈ ਜਵਾਬਦੇਹੀ ਨਹੀਂ ਬਣਦੀ। ਇਹ ਵੱਡੇ ਸਵਾਲ ਖੜੇ ਹੋ ਰਹੇ ਨੇ, ਜਿੱਥੇ ਇੱਕ ਪਾਸੇ ਭਗਵੰਤ ਸਿੰਘ ਮਾਨ ਦਾਅਵਾ ਕਰਦੇ ਨੇ ਵੀ ਭਾਈ ਅਸੀਂ ਪੰਜਾਬ ਹਿਤੈਸ਼ੀ ਆ, ਅਸੀਂ ਪੰਜਾਬ ਦੀ ਗੱਲ ਕਰਦੇ ਆ, ਤਾਂ ਉੱਥੇ ਕਿਤੇ ਨਾ ਕਿਤੇ ਇਹ ਜਿਹੜੀਆਂ ਗੱਡੀਆਂ ਨੇ ਦਿੱਲੀ ਤੋਂ ਸਮਾਨ ਆਇਆ, ਚਾਹੇ ਆਪਾਂ ਟੈਂਟ ਦੀ ਗੱਲ ਕਰ ਲਈਏ, ਚਾਹੇ ਏਸੀ ਦੀ ਗੱਲ ਕਰ ਲਈਏ, ਇਹ ਸਮਾਨ ਜਿਹੜਾ ਦਿੱਲੀ ਤੋਂ ਆਇਆ, ਇਹ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਹੋ ਰਹੇ ਨੇ। ਤਾਂ ਇੱਕ ਗੱਡੀ ਹੋਰ ਹੈ ਜੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਗੱਡੀਆਂ ਸਾਰੀਆਂ ਦਿੱਲੀ ਵਾਲੀਆਂ ਲੱਗਦੀਆਂ ਲਗਭਗ ਇੱਥੇ।
ਸਾਰਾ ਲਗਭਗ ਤਾਮ ਜਾਮ ਜੋ ਵੀ।
ਇਹ ਗੱਡੀਆਂ ਅੱਗੇ ਹੋ ਕੇ ਜ਼ਰੂਰ ਦਿਖਾ ਦਿਓ ਕਿ ਆਹ ਜਿਹੜੀ ਗੱਡੀ ਹੈ, ਇਹ ਵੀ ਦਿੱਲੀ ਨੰਬਰ ਗੱਡੀ ਹੈ। ਆਹ ਨੰਬਰ ਦਿਖਾ ਦਿਓ, ਇਹ ਵੀ ਦਿੱਲੀ ਤੋਂ ਗੱਡੀ ਜਲੰਧਰ ਪਹੁੰਚੀ ਹੈ। ਕੀ ਜਲੰਧਰ ਦੇ ਲੋਕ ਅਜਿਹੇ ਪ੍ਰੋਗਰਾਮ ਕਰਨ ਵਾਸਤੇ ਟੈਂਟ ਨਹੀਂ ਲਗਾ ਸਕਦੇ? ਕੀ ਜਲੰਧਰ ਦੇ ਵਿੱਚ ਮਜ਼ਦੂਰ ਖਤਮ ਹੋ ਗਏ? ਮਜ਼ਦੂਰਾਂ ਦੀ ਗੱਲ ਕਰਨ ਵਾਲੇ ਭਗਵੰਤ ਸਿੰਘ ਮਾਨ ਅੱਜ ਦਿੱਲੀ ਤੋਂ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜੋ ਪ੍ਰੋਗਰਾਮ ਕਰਵਾਇਆ ਗਿਆ, ਦਿੱਲੀ ਤੋਂ ਮਜ਼ਦੂਰ ਮੰਗਵਾਏ ਗਏ, ਇਹ ਆਪਣੇ ਆਪ ਦੇ ਵਿੱਚ ਮਜ਼ਦੂਰਾਂ ਨੂੰ ਵੀ ਲੈ ਕੇ ਸਵਾਲ ਖੜੇ ਹੋ ਰਹੇ ਨੇ। ਭਾਈ ਸਾਹਿਬ ਹੋਰ ਵੀ ਇੱਥੇ ਨੇ, ਇਹਨਾਂ ਨਾਲ ਗੱਲਬਾਤ ਕਰਦੇ। ਭਈਆ, ਆਪ ਦਿੱਲੀ ਸੇ ਆਏ ਹੋ?
दिल्ली से आए।
ਦਿੱਲੀ ਸੇ ਆਏ ਹੋ?
जी।
ਬਿਲਕੁਲ। ਆਪ ਭਈਆ?
दिल्ली से आए हैं।
ਭਈਆ, ਆਪ ਕਹਾਂ ਸੇ ਆਏ ਹੋ?
दिल्ली से।
ਬਿਲਕੁਲ, ਅੱਗੇ ਹੋ ਕੇ ਦਿਖਾ। ਭਈਆ ਆਪ?
दिल्ली से आए हैं।
ਆਪ ਭਈਆ ਕਹਾਂ ਸੇ?
भैया दिल्ली से।
ਆਪ ਭਈਆ ਕਹਾਂ ਸੇ ਆਏ ਹੋ?
दिल्ली से।
ਬਿਲਕੁਲ, ਇਹ ਹਾਰੇ ਹੋਏ ਪ- ਕੇਜਰੀਵਾਲ ਸਾਹਿਬ ਹਾਲੇ ਵੀ ਦਿੱਲੀ ਵਾਲਿਆਂ ਦਾ ਸੋਚਦੇ ਨੇ। ਇਹ ਇਹ ਸਿਰਫ ਭਗਵੰਤ ਮਾਨ ਸਾਹਿਬ ਸੋਸ਼ਲ ਮੀਡੀਆ ਤੇ ਇਹੀ ਕਹਿੰਦੇ ਨੇ ਵੀ ਭਾਈ ਅਸੀਂ ਪੰਜਾਬ ਦੀ ਗੱਲ ਕਰਦੇ ਆ ਜਾਂ ਅਸੀਂ ਪੰਜਾਬ ਹਿਤੈਸ਼ੀ ਆ। ਕਿਤੇ ਨਾ ਕਿਤੇ ਮਜ਼ਦੂਰ ਦਿੱਲੀ ਤੋਂ ਮੰਗਾਉਣੇ, ਦਿੱਲੀ ਤੋਂ ਸਮਾਨ ਆਉਣਾ ਟੈਂਟ ਵਾਲਾ, ਇਹ ਪੰਜਾਬ ਦੇ ਲੋਕਾਂ ਦੇ ਹੱਕਾਂ ਤੇ ਕਿਤੇ ਨਾ ਕਿਤੇ ਡਾਕਾ ਜ਼ਰੂਰ ਹੈ।